ਸੀਨੇ 'ਚ ਜਜ਼ਬਾ ਹੈ, ਅੱਖਾਂ 'ਚ ਦੇਸ਼ ਭਗਤੀ ਦੀ ਚਮਕ ਰੱਖਦਾ ਹਾਂ। ਦੁਸ਼ਮਣ ਦਾ ਸਾਹ ਰੁਕ ਜਾਂਦਾ ਹੈ, ਆਵਾਜ਼ 'ਚ ਉਹ ਧਮਕ ਰੱਖਦਾ ਹਾਂ। ਸ਼ਹੀਦ ਏ ਆਜ਼ਮ ਭਗਤ ਸਿੰਘ, ਇੱਕ ਅਜਿਹਾ ਨਾਂ ਜੋ ਹਰੇਕ ਦੇਸ਼ਵਾਸੀ ਤੇ ਪੰਜਾਬੀ ਦੀ ਜ਼ੁਬਾਨ ਤੇ ਹੈ। ਸ਼ਹੀਦ ਏ ਆਜ਼ਮ ਹੋਣ ਦੇ ਨਾਲ-ਨਾਲ ਉਹ ਇੱਕ ਫਲਸਫਾ ਵੀ ਨੇ। ਉਹਨਾਂ ਦੀ ਸ਼ਹੀਦੀ ਆਪਣੇ ਆਪ 'ਚ ਵਿਲੱਖਣ ਸੀ। ਯੋਜਨਾ ਸੀ ਉਹਨਾਂ ਦੀ ਕਿ ਅਸੈਂਬਲੀ 'ਚ ਬੰਬ ਸੁੱਟ ਕੇ ਗ੍ਰਿਫਤਾਰੀ ਦਿੱਤੀ ਜਾਵੇ, ਤਾਂ ਕਿ ਲੋਕ ਜਾਗਰੂਕ ਹੋਣ, ਬੋਲਿਆਂ ਨੂੰ ਆਵਾਜ਼ ਸੁਣਾਈ ਜਾ ਸਕੇ। ਅਸੈਂਬਲੀ 'ਚ ਬੰਬ ਸੁੱਟਣਾ, ਗ੍ਰਿਫਤਾਰੀ ਦੇਣਾ, ਇਸ ਕਰਕੇ ਤਾਂ ਕਿ ਮੁਕੱਦਮਾ ਚੱਲੇ ਤੇ ਉਹ ਆਪਣੀਆਂ ਸਾਰੀਆਂ ਗੱਲਾਂ ਰੱਖਣ ਤੇ ਇਹ ਗੱਲਾਂ ਦੇਸ਼ ਵਾਸੀਆਂ ਤੱਕ ਪਹੁੰਚਣ ਤੇ ਉਹ ਵੀ ਆਪਣੇ ਹੱਕਾਂ ਦੇ ਲਈ ਸੁਚੇਤ ਹੋ ਜਾਣ। ਅੰਗਰੇਜ਼ੀ ਹਕੂਮਤ ਦੀਆਂ ਜੜ੍ਹਾਂ ਹਿਲਾਉਣ ਵਾਲੇ ਸ਼ਹੀਦ ਆਜ਼ਮ ਭਗਤ ਸਿੰਘ, ਜਨਮ ਹੋਇਆ 28 ਸਤੰਬਰ 1907 ਲਾਇਲਪੁਰ ਵਿਖੇ। ਸਿਆਸੀ ਤੌਰ ਤੇ ਸਰਗਰਮ ਪਰਿਵਾਰ 'ਚ ਜੰਮੇ ਭਗਤ ਸਿੰਘ ਨੂੰ ਦੇਸ਼ ਭਗਤੀ ਗੁੜ੍ਹਤੀ 'ਚ ਮਿਲੀ। ਉਹਨਾਂ ਦੇ ਪਿਤਾ ਸਰਦਾਰ ਕਿਸ਼ਨ ਸਿੰਘ ਅਤੇ ਚਾਚਾ ਸਰਦਾਰ ਅਜੀਤ ਸਿੰਘ ਭਾਰਤ ਦੇ ਸੁਤੰਤਰਤਾ ਸੰਗਰਾਮ ਦੇ ਲਈ ਸਰਗਰਮ ਗਦਰ ਪਾਰਟੀ ਦੇ ਮੈਂਬਰ ਸਨ। 12 ਸਾਲ ਦੀ ਉਮਰ ਸੀ ਜਦੋਂ ਭਗਤ ਸਿੰਘ ਜਲਿਆਂਵਾਲੇ ਬਾਗ ਕਤਲਕਾਂਡ ਤੋਂ ਬਾਅਦ ਉੱਥੇ ਗਏ ਅਤੇ ਉੱਥੋਂ ਦੀ ਮਿੱਟੀ ਲੈ ਕੇ ਆਏ। ਕਰਤਾਰ ਸਿੰਘ ਸਰਾਭਾ ਤੋਂ ਕਾਫੀ ਪ੍ਰਭਾਵਿਤ ਹੋਏ ਕਿ ਕਿਵੇਂ 19 ਸਾਲ ਦੇ ਨੌਜਵਾਨ ਨੇ ਦੇਸ਼ ਵਿਦੇਸ਼ ਘੁੰਮਣ ਦੇ ਬਾਵਜੂਦ ਆਪਣੇ ਮੁਲਕ ਦੇ ਲਈ ਕੁਰਬਾਨੀ ਦੇਣਾ ਜ਼ਰੂਰੀ ਸਮਝਿਆ। ਸ਼ੁਰੂ ਤੋਂ ਕਿਤਾਬਾਂ ਪੜ੍ਹਨ ਦੇ ਸ਼ੌਕੀਨ, ਆਜ਼ਾਦੀ ਦੀ ਲੜਾਈ ਕਿਵੇਂ ਲੜੀ ਜਾਂਦੀ ਹੈ, ਇਹ ਵੀ ਕਿਤਾਬਾਂ ਤੋਂ ਹੀ ਸਿੱਖਿਆ ਸੀ। ਭਗਤ ਸਿੰਘ ਦੀ ਜ਼ਿੰਦਗੀ ਦੀਆਂ ਦੋ ਅਹਿਮ ਘਟਨਾਵਾਂ ਜਿਨ੍ਹਾਂ ਨੇ ਉਹਨਾਂ ਦੀ ਜ਼ਿੰਦਗੀ ਬਦਲੀ, ਉਹ ਸਨ ਸਾਂਡਰਸ ਦਾ ਕਤਲ ਤੇ ਅਸੈਂਬਲੀ ਬੰਬ ਕਾਂਡ। ਸ਼ਹੀਦ ਆਜ਼ਮ ਦੇ ਜਨਮ ਦਿਨ ਦੇ ਮੌਕੇ ਤੇ ਉਹਨਾਂ ਦੇ ਜੱਦੀ ਪਿੰਡ ਖਟਕੜ ਕਲਾਂ ਦੇ ਵਿੱਚ ਪੰਜਾਬ ਸਰਕਾਰ 3.5 ਕਰੋੜ ਰੁਪਇਆ ਖਰਚ ਕਰਕੇ ਨਵੀਨੀਕਰਨ ਕਰਵਾ ਰਹੀ ਹੈ ਅਤੇ ਨਾਲ ਹੀ ਇੱਥੇ ਲਾਈਟ ਐਂਡ ਸਾਊਂਡ ਸਿਸਟਮ ਦੇ ਨਾਲ ਸ਼ਹੀਦ ਆਜ਼ਮ ਦੀ ਜੀਵਨੀ ਦਿਖਾਈ ਜਾਵੇਗੀ। ਇਸ ਦੇ ਨਾਲ ਹੀ ਅਲਟਰਾ ਮਾਡਰਨ ਟੈਕਨੀਕ ਦੇ ਨਾਲ ਗੈਲਰੀਜ਼ ਵੀ ਲੈਸ ਹੋਣਗੀਆਂ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਰਾਂ ਦੇ ਜਨਮ ਦਿਹਾੜੇ ਦੇ ਮੌਕੇ ਤੇ ਅਦਾਰਾ ਰੇਡੀਓ ਸਪਾਈਸ ਉਹਨਾਂ ਨੂੰ ਨਤਮਸਤਕ ਹੁੰਦਾ ਹੈ।